ਮੈਨੂੰ ਵਾਹਵਾ ਚਿਰ ਹੀ ਹੋ ਗਿਆ, ਹੋ ਗਿਆ ਦੋ ਤਿੰਨ ਸਾਲ ਹੋ ਗਿਆ ਵੇ ਕੰਮ ਕਰਦਿਆਂ। ਪਹਿਲਾਂ ਰੋੜੀ ਦਾ ਕਰੀਦਾ ਸੀ, ਫਿਰ ਰੋੜੀ ਦਾ ਹੁਣ ਮੰਦਾ ਜਿਹਾ ਪੈ ਗਿਆ ਰਾ, ਤੇ ਹੁਣ ਫਿਰ ਮੈਂ ਜਾਲੀ ਜੂਲੀ ਵਾਲੀ ਚੁੰਨੀਆਂ ਲਿਆ ਕੇ ਤੇ ਫਿਰ ਆ ਮੈਂ ਵੇਚਣਾ ਵਾ, ਵੇਚ ਕੇ ਘਰ ਦਾ ਗੁਜ਼ਾਰਾ ਚੱਲਦਾ। ਤੇ ਕਦੇ ਕਦੇ ਨਹੀਂ ਵੀ ਬਟੋਂਦਾ, ਤੇ ਅੱਜ ਸਵੇਰ ਦਾ ਭੁੱਖਾ ਭਾਣਾ ਗਿਆ ਰਹਾਂ ਤੇ ਹੁਣ ਜਾਣਾ।
ਸਵੇਰ ਦਾ ਕੁਝ ਨਹੀਂ ਖਾਧਾ ਦਾ?
ਕੁਛ ਨਹੀਂ ਖਾਧਾ ਸਵੇਰ ਦਾ, ਭੁੱਖਾ ਭਾਣਾ ਗਿਆ। ਘਰ ਦੀ ਨੇ ਬਸ ਚਾਹ ਬਣਾਈ, ਉਹ ਚਾਹ ਚੂਹ ਪੀਤੀ। ਤੇ ਮੈਂ ਫੇਰ ਬੱਚਿਆਂ ਵੱਲ ਮੇਰਾ ਖਿਆਲ ਪੈਂਦਾ ਮੈਨੂੰ, ਬੱਚਿਆਂ ਵੱਲ ਫਿਰ ਮੈਨੂੰ ਆ ਕੇ ਬੜਾ ਰੋਣਾ ਆਉਂਦਾ। ਤੇ ਮੈਂ ਨਾ ਚਲੋ ਤੇ ਮੈਂ ਨਾ ਚਲੋ ਬ- ਬੜੀ ਕਿਰਪਾ ਬਾਬੇ ਦੀ, ਚਲੋ ਨਿਆਣੇ ਪਲ ਗਏ ਨੇ, ਸਰਕਾਰੀ ਸਕੂਲੇ ਪਾਏ ਦੇ ਨੇ, ਉੱਥੋਂ ਖਾਣਾ ਖੁਣਾ ਮਿਲ ਜਾਂਦਾ।
ਪੰਜਾਬੀ ਗੀਤ ਦੀਆਂ ਸਦਰਾਂ ਸਨ ਕਿ ਮੰਗਣ ਨਾਲੋਂ ਮਰਿਆ ਚੰਗਾ। ਇਸ ਤਰ੍ਹਾਂ ਦਾ ਹੀ ਇੱਕ ਇਨਸਾਨ ਸਾਨੂੰ ਮਿਲਿਆ ਹੈ ਜਿਹੜਾ ਕਿ ਮਿਹਨਤ ਕਰਦਾ ਹੈ, ਮੰਗਦਾ ਨਹੀਂ। ਪਤਨੀ ਦੀ ਗੱਲ ਕਰਾਂ ਤਾਂ ਪਤਨੀ ਦੀ ਲੱਤਾਂ ਦੋਨੋਂ ਹੀ ਨਹੀਂ ਚੱਲਦੀਆਂ। ਜਿਸ ਤਰ੍ਹਾਂ ਇਸ ਇਨਸਾਨ ਦੀਆਂ ਨਹੀਂ ਚੱਲਦੀਆਂ, ਉਸ ਤਰ੍ਹਾਂ ਪਤਨੀ ਦੀਆਂ ਵੀ ਨਹੀਂ ਚੱਲਦੀਆਂ। ਰਿੜਦੀ ਆ, ਤੁਰਦੀ ਨਹੀਂ, ਬਿਮਾਰ ਆ, ਫਿਰ ਵੀ ਹੌਸਲਾ ਨਹੀਂ ਹਾਰਿਆ। ਮਿਹਨਤ ਪਿਛਲੇ ਕਈ ਸਾਲਾਂ ਤੋਂ ਕਰਦੇ ਪਏ। ਗੱਲਬਾਤ ਕਰ ਲੈਂਦੇ। ਕੀ ਨਾਂ ਜੀ?
ਵਿਜੇ ਕੁਮਾਰ।
ਵਿਜੇ ਕੁਮਾਰ ਜੀ, ਕਦੋਂ ਤੋਂ ਮਿਹਨਤ ਕਰਦੇ ਪਏ ਔਰ ਕੀ ਕਰਦੇ ਹੋ?
ਮੈਨੂੰ ਵਾਹਵਾ ਚਿਰ ਹੀ ਹੋ ਗਿਆ, ਹੋ ਗਿਆ ਦੋ ਤਿੰਨ ਸਾਲ ਹੋ ਗਿਆ ਵੇ ਕੰਮ ਕਰਦਿਆਂ। ਪਹਿਲਾਂ ਰੋੜੀ ਦਾ ਕਰੀਦਾ ਸੀ, ਫਿਰ ਰੋੜੀ ਦਾ ਹੁਣ ਮੰਦਾ ਜਿਹਾ ਪੈ ਗਿਆ ਰਾ, ਤੇ ਹੁਣ ਫਿਰ ਮੈਂ ਜਾਲੀ ਜੂਲੀ ਵਾਲੀ ਚੁੰਨੀਆਂ ਲਿਆ ਕੇ ਤੇ ਫਿਰ ਆ ਮੈਂ ਵੇਚਣਾ ਵਾ, ਵੇਚ ਕੇ ਘਰ ਦਾ ਗੁਜ਼ਾਰਾ ਚੱਲਦਾ ਪਿਆ। ਤੇ ਕਦੇ ਕਦੇ ਨਹੀਂ ਵੀ ਬਟੋਂਦਾ, ਤੇ ਅੱਜ ਸਵੇਰ ਦਾ ਭੁੱਖਾ ਭਾਣਾ ਗਿਆ ਰਹਾਂ ਤੇ ਹੁਣ ਨਹੀਂ ਕੋਈ ਹੋਇਆ। ਮੈਂ ਹਾਰ ਕੇ ਉੱਤੋਂ ਦੀ ਪੈ ਗਿਆ, ਇੱਧਰੋਂ ਦੀ ਪੈ ਗਿਆ, ਬਾਈਪਾਸ ਵਾਲੇ ਦੀ ਪੈ ਕੇ ਘਰ ਨੂੰ ਆ ਗਿਆ। ਹੁਣ ਜਾਣਾ।
ਸਵੇਰ ਦਾ ਕੁਝ ਨਹੀਂ ਖਾਧਾ ਦਾ?
ਕੁਛ ਨਹੀਂ ਖਾਧਾ ਸਵੇਰ ਦਾ, ਭੁੱਖਾ ਭਾਣਾ ਗਿਆ। ਘਰ ਦੀ ਨੇ ਬਸ ਚਾਹ ਬਣਾਈ, ਉਹ ਚਾਹ ਚੂਹ ਪੀਤੀ ਬਸ। ਚਾਹ ਚੂਹ ਪੀ ਕੇ ਫਿਰ ਮੈਂ ਉਹਨੂੰ ਦਾ ਨਿਕਲਿਆ ਰਾਂ।
ਇਸ ਟਾਈਮ ਤੇ ਲੋਕਾਂ ਦਾ ਦੂਜੀ ਰੋਟੀ ਦਾ ਟਾਈਮ ਹੋ ਗਿਆ ਤੇ ਤੁਸੀਂ ਕਹਿੰਦੇ ਕੁਝ ਖਾਧਾ ਨਹੀਂ, ਤੇ ਕਿਸ ਤਰ੍ਹਾਂ ਜ਼ਿੰਦਗੀ ਚੱਲਦੀ ਪਈ?
ਬੜੀ ਮੁਸ਼ਕਲ, ਵੇਖੋ ਢਿੱਡ ਮੇਰਾ ਨਾਲ ਲੱਗਾ ਰਾ, ਸਵੇਰ ਦਾ ਭੁੱਖਾ ਭਾਣਾ। ਤੇ ਮੈਂ ਫੇਰ ਬੱਚਿਆਂ ਵੱਲ ਮੇਰਾ ਖਿਆਲ ਪੈਂਦਾ ਮੈਨੂੰ, ਬੱਚਿਆਂ ਵੱਲ ਫਿਰ ਮੈਨੂੰ ਆ ਕੇ ਬੜਾ ਰੋਣਾ ਆਉਂਦਾ। ਤੇ ਮੈਂ ਨਾ ਚਲੋ ਬ- ਬੜੀ ਕਿਰਪਾ ਬਾਬੇ ਦੀ, ਚਲੋ ਨਿਆਣੇ ਪਲ ਗਏ ਨੇ, ਸਰਕਾਰੀ ਸਕੂਲੇ ਪਾਏ ਦੇ ਨੇ, ਉੱਥੋਂ ਖਾਣਾ ਖੁਣਾ ਮਿਲ ਜਾਂਦਾ। ਤੇ ਰਾਤ ਦਾ ਗੁਜ਼ਾਰਾ ਉਹ ਚਲੋ ਫਿਰ ਸਾਨੂੰ ਬਣਾਉਣੇ ਪੈਂਦੀ ਹੈ, ਬਣਾ ਬਣੂ ਕੇ ਚਲੋ ਪੇਟ ਪਾਲ ਕੇ ਵਿਚਾਰੇ।
ਇਸ ਤਰ੍ਹਾਂ ਹੁਣ ਖਾਲੀ ਹੱਥ ਘਰ ਜਾਣਾ, ਨਹੀਂ ਕੁਝ ਮਿਲਦਾ ਖਾਣ ਨੂੰ, ਤੇ ਫਿਰ ਬੱਚਿਆਂ ਨੂੰ ਕੀ ਖਵਾ ਕੇ ਸਵਾਉਂਦੇ ਹੋ ਜਾਂ ਕਿੱਦਾਂ ਗੁਜ਼ਾਰਾ ਚੱਲਦਾ?
ਉਹ ਵਿਚਾਰੇ ਰੋਟੀ ਪਾਣੀ ਮੰਗ ਮੁੰਗ ਲੈਂਦੇ ਗਲੀ ਚੋਂ, ਕੋਈ ਦੇ ਸਕਦਾ, ਕੋਈ ਸਬਜ਼ੀ ਦੇ ਸਕਦਾ ਉਹਨਾਂ ਨੂੰ, ਕੋਈ ਰੋਟੀ ਪਾਣੀ ਦੇ ਸਕਦਾ, ਖਾ ਲੈਂਦੇ ਨੇ ਵਿਚਾਰੇ। ਉਹ ਹਰ ਇੱਕ ਦੇ ਘਰੋਂ ਖਾ ਖੂ ਲੈਂਦੇ ਨੇ ਤੇ ਕਈ ਮੌਕੇ ਨਹੀਂ ਵੀ ਕਈ ਦਿੰਦੇ ਤੇ ਫਿਰ ਉਹ ਘਰੇ ਹੀ ਆਈ ਆਪੇ ਹੀ ਨੂਨ ਨਾਲ ਪਾ ਕੇ ਕਦੇ ਉਹ ਵੀ ਖਾ ਖੂ ਲਈਦੀ।
ਜੇ ਪਤਨੀ ਬਿਮਾਰ ਆ ਤਾਂ ਉਹਦਾ ਇਲਾਜ ਕਿਉਂ ਨਹੀਂ ਕਰਵਾਉਂਦੇ? ਸਰਕਾਰੀ ਹਸਪਤਾਲ ਦਾ ਇਲਾਜ ਫ੍ਰੀ ਹੈ।
ਸਰਕਾਰੀ ਹਸਪਤਾਲ ਹੈ ਤੇ ਸਹੀ, ਫ੍ਰੀ ਹੈ, ਕੋਈ ਉੱਥੇ ਪੁੱਛ ਗਿੱਛ ਨਹੀਂ ਜੇ ਹੈਗੀ। ਅਸੀਂ ਜਾਂਦੇ ਹਾਂ ਤੇ ਦੋ ਦਿਨ ਅਸੀਂ ਉੱਥੇ ਰਹੇ ਹਾਂ, ਕੋਈ ਪੁੱਛ ਗਿੱਛ ਨਹੀਂ ਸਾਨੂੰ ਹੋਈ। ਹਾਰ ਗਈ, ਫਿਰ ਘਰ ਚਲ ਗਏ ਹਾਂ ਤੇ ਜਾ ਕੇ ਮੈਂ ਘਰ ਦਸਾਂ ਦਾ ਪੱਤਾ ਲਿਆ ਦਰਦ ਦਾ, ਉਹ ਫਿਰ ਮੈਂ ਉਹ ਗੋਲੀ ਖਾ ਲੈਂਦੀ ਵਿਚਾਰੀ ਤੇ ਰੈਸਟ ਕਰ ਲੈਂਦੀ ਹੈ ਤੇ ਰਾਤ ਨੂੰ ਬਾਰਾਂ ਵਜੇ ਨਾਲ ਫੇਰ ਸਿਰ ਪੈਂਦੀ ਉਹਨੂੰ ਪੀੜ ਤੇ ਵੇਖਿਓ ਘਰੇ ਆਣ ਕੇ ਉਹਦਾ ਪੇਟ ਇੱਥੇ ਫੁੱਲਿਆ ਦਾ। ਬੜਾ ਮੁਸ਼ਕਲ ਗੁਜ਼ਾਰਾ।
ਵੈਸੇ ਤਾਂ ਇਹ ਇਨਸਾਨ ਰੋੜੀ ਕੁੱਟਣ ਦਾ ਕੰਮ ਕਰਦਾ ਸੀ, ਵੀਹ ਰੁਪਈਏ ਰੇੜਾ ਰੋੜੀ ਕੁੱਟਣ ਦਾ ਮਿਲਦਾ ਸੀ, ਉਹ ਵੀ ਮਿਹਨਤ ਤੇ ਜ਼ੋਰ ਦਾ ਕੰਮ ਹੈ। ਦੂਸਰੇ ਪਾਸੇ ਇਨਸਾਨ ਔਰਤ ਬਿਮਾਰ ਆ, ਹਸਪਤਾਲ ਦਾਖਲ ਨਹੀਂ ਕਰਵਾ ਸਕਦਾ, ਸਰਕਾਰੀ ਹਸਪਤਾਲ ਗਿਆ ਤੇ ਕਹਿੰਦਾ ਉੱਥੇ ਇਲਾਜ ਨਹੀਂ ਹੋਇਆ। ਸਵੇਰ ਦਾ ਭੁੱਖਾ ਤਿਹਾਇਆ, ਮਿਹਨਤ ਕਰਨ ਲਈ ਨਿਕਲਿਆ ਦਾ, ਕਿਸੇ ਕੋਲੋਂ ਮੰਗਿਆ ਨਹੀਂ, ਮਿਹਨਤ ਕਰਨ ਤੇ ਵਿਸ਼ਵਾਸ ਰੱਖਦਾ। ਆਖਦਾ ਕਿ ਸਵੇਰ ਦਾ ਇੱਕ ਚਾਹ ਦਾ ਕੱਪ ਪੀਤਾ ਦਾ, ਉਸ ਤੋਂ ਬਾਅਦ ਕੁਝ ਖਾਣਾ ਨਸੀਬ ਨਹੀਂ ਹੋਇਆ। ਸਲਾਮ ਹੈ ਇਸ ਇਨਸਾਨ ਦੇ ਜਜ਼ਬੇ ਨੂੰ ਜਿਹੜਾ ਮੰਗਣ ਨਾਲੋਂ ਵੀ ਮਿਹਨਤ ਕਰਨ ਤੇ। ਕੈਮਰਾਮੈਨ ਬੰਟੀ ਦੇ ਨਾਲ seven seas tv Australia.